Gurdaspur ਨਾਲ ਸੰਬੰਧਿਤ ਵੱਖੋ ਵੱਖ ਟੈਕਸੀ ਯੂਨੀਅਨਾਂ ਦੇ ਵਿੱਚ ਉਸ ਵੇਲੇ ਮਾਹੌਲ ਜਿਹੜਾ ਵਾ ਤਣਾਅਪੂਰਨ ਬਣ ਗਿਆ, ਜਦੋਂ ਅੱਜ ਸਵੇਰੇ ਦਸ ਗਿਆਰਾਂ ਵਜੇ ਦੇ ਕਰੀਬ ਇੱਕ ਟੈਕਸੀ ਗੱਡੀ ਜਿਹੜੀ ਆ ਜੀਕੇਐਸ ਸਟੈਂਡ ਤੇ ਲਾਉਣ ਨੂੰ ਲੈ ਕੇ ਟੈਕਸੀ ਡਰਾਈਵਰਾਂ ਦੇ ਵਿੱਚ ਜਿਹੜਾ ਫਸ ਕੇ ਝਗੜਾ ਹੁੰਦਾ, ਡਾਂਗ ਸੋਟਾ ਹੁੰਦਾ, ਹੱਥੋਂ ਪਾਈ ਹੁੰਦੇ ਨੇ ਤੇ ਕੁਝ ਵੀਰ ਨੇ ਜਿਹੜੇ ਟੈਕਸੀ ਚਾਲਕ ਉਹ ਫੱਟੜ ਵੀ ਹੋ ਜਾਂਦੇ ਨੇ। ਤੇ ਆਓ ਇਸ ਸਬੰਧ ਦੇ ਵਿੱਚ ਗੱਲਬਾਤ ਕਰਾਂਗੇ। ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਜੇਰੇ ਇਲਾਜ ਨੇ ਜਿਵੇਂ ਗੁਰਭੇਜ ਸਿੰਘ ਫੌਜੀ ਨੇ, ਜੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਅ, ਸ- ਸਿਰ ਦੇ ਵਿੱਚ ਜਿਹੜੀ ਸੱਟ ਲੱਗੀ ਹੋਈ ਆ, ਪੱਟੀ ਨਜ਼ਰ ਆ ਰਹੀ ਆ। ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਕੀ ਇਹ ਸਾਰਾ ਮਾਮਲਾ, ਕੀ ਹੋਇਆ ਭਾਜੀ, ਸਾਰੀ ਗੱਲ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਮੈਂ ਜ਼ਿਲ੍ਹਾ ਪ੍ਰਧਾਨ ਗੁਰ- ਗੁਰਭੇਜ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਜੀ। ਗੱਲਬਾਤ ਹੋਈ ਹੈ ਜੀ, ਅੱਜ ਤੋਂ ਦੋ ਚਾਰ ਦਿਨ ਪਹਿਲਾਂ ਸਾਡੇ ਡਾਕਖਾਨਾ ਚੌਂਕ ਗੁਰੂ ਨਾਨਕ ਟੈਕਸੀ ਸਟੈਂਡ 'ਤੇ ਸਾਡੇ ਰਿੰਕੂ ਵੀਰ ਦਾ ਡਰਾਈਵਰ ਦੀਪੂ, ਉਹਦੇ ਜਿਹੜਾ ਧਰਮਿੰਦਰ ਫੌਜੀ ਨੇ ਉਹਦੇ ਚਪੇੜਾਂ ਮਾਰੀਆਂ, ਉਹ ਵੀ ਗੱਲਬਾਤ ਹੋਈ। ਅੱਜ ਅਸੀਂ ਆਪਣੇ ਦਸ਼ਮੇਸ਼ ਟੈਕਸੀ ਸਟੈਂਡ ਜੀ ਕੇ ਐਸ 'ਤੇ ਗਏ, ਜੋ ਕਿ ਸਾਡੇ ਬੋਬੀ ਵੀਰ ਦੀ ਵੀ ਉਹਦੇ ਗੱਲਬਾਤ ਹੋਈ ਸੀ। ਉਹਨਾਂ ਦੇ ਨਾਲ ਬਹਿਸਬਾਜ਼ੀ ਹੋਈ ਜਸਵੰਤ ਸਿੰਘ ਕਾਲੋਂ ਦੀ, ਜੋ ਪਾੜਾ ਪਿੰਡ ਤੋਂ ਨੇ, ਕਿ ਇੱਥੇ ਗੱਡੀ ਨਹੀਂ ਲੱਗਣ ਦੇਣੀ। ਸਾਡੇ ਕੋਲ ਕਮਰਸ਼ੀਅਲ ਗੱਡੀਆਂ ਨੇ, ਇਹਨਾਂ ਦੇ ਪ੍ਰਾਈਵੇਟ ਗੱਡੀਆਂ ਦੇ ਨਾਲ ਜੁੜ ਕੇ ਸਾਡੀਆਂ ਕਮਰਸ਼ੀਅਲ ਗੱਡੀਆਂ ਰੋਕਦੇ ਨੇ ਵੀ ਨਹੀਂ ਲੱਗਣ ਦੇਣੀਆਂ। ਉਹਨਾਂ ਕੋਲ ਇਹ ਪ੍ਰਾਈਵੇਟ ਵਾਲੀਆਂ ਗੱਡੀਆਂ ਕੋਲ ਇਹ ਜੁਰਮਾਨੇ ਲੈਂਦੇ ਆ ਦੋ ਦੋ ਹਜ਼ਾਰ, ਜੇ ਲਵਾਉਂਦੇ ਆ ਗੱਡੀ ਉਹਨਾਂ ਕੋਲ ਪੰਜ ਹਜ਼ਾਰ ਰੁਪਈਆ ਲੈਂਦੇ ਆ। ਮਤਲਬ ਉਹਨਾਂ ਨਾਲ ਇਹ ਰਲ ਕੇ ਕੁਝ ਕੁ ਕਮਰਸ਼ੀਅਲ ਗੱਡੀਆਂ ਵਾਲੇ ਜਿਹੜੇ ਕਿ ਗੁਰਦਾਸਪੁਰ ਟੈਕਸੀ ਸਰਵਿਸ ਦੇ ਦੇ ਵਿੱਚ ਨੇ।
ਕਮਰਸ਼ੀਅਲ ਵੀਰ ਜੀ ਮਤਲਬ ਜਿੱਦਾਂ ਟੈਕਸੀ ਬੱਸ ਨੇ ਜਿਹੜੀਆਂ ਜਿਹੜੀਆਂ ਪੀਲੀਆਂ ਪਲੇਟਾਂ ਵਾਲੀਆਂ ਹੁੰਦੀਆਂ ਤੇ ਦੂਸਰੀਆਂ ਚਿੱਟੀ ਪਲੇਟ ਵਾਲੀ ਪ੍ਰਾਈਵੇਟ ਵਾਲੀਆਂ।
ਹਾਂਜੀ ਹਾਂਜੀ, ਜੋ ਕਿ ਪਰਮਿਟ ਪਾਸ, ਹਾਂਜੀ, ਜੋ ਜੋ ਕਿ ਆਪਾਂ ਘਰੇਲੂ ਗੱਡੀ ਕਹਿ ਦਿੰਦੇ ਹਾਂ, ਆਪਾਂ ਜਿਹੜੀ ਘਰੇਲੂ ਗੱਡੀ ਕਹਿ ਦਿੰਦੇ ਹਾਂ, ਉਹ ਪ੍ਰਾਈਵੇਟ ਗੱਡੀ ਜੋ ਕਿ ਟੈਕਸੀ ਦੇ ਵਿੱਚ ਇਸਤੇਮਾਲ ਕਰ ਰਹੇ ਉਹਨੂੰ,
ਪਰਸਨਲ ਜਿਹੜੀਆਂ ਪਰਸਨਲ ਯੂਜ਼ ਕਰਦੇ।
ਠੀਕ ਹੈ ਜੀ।
ਇਹ ਉਹਨਾਂ ਦੇ ਨਾਲ ਰਲ ਕੇ ਕੰਮ ਕਰਦੇ ਨੇ। ਅਤੇ ਜੋ ਸਾਡੀਆਂ ਜੋ ਅਸੀਂ ਰੈਗੂਲਰ ਗੌਰਮੈਂਟ ਨੂੰ ਟੈਕਸ ਦੇ ਕੇ ਪੇ ਕਰਕੇ ਗੱਡੀਆਂ ਚਲਾ ਰਹੇ ਹਾਂ, ਉਹਨਾਂ ਨੂੰ ਸਾਨੂੰ ਜੋ ਕਿ ਸਟੈਂਡ 'ਤੇ ਗੱਡੀਆਂ ਨਹੀਂ ਲੱਗਣ ਦਿੰਦੇ, ਕਿਉਂਕਿ ਅਸੀਂ ਉਹਨਾਂ ਨੂੰ ਪੈਸਾ ਨਹੀਂ ਦੇਣਾ ਕੋਈ।
ਠੀਕ ਹੈ।
ਇਹ ਉਹਨਾਂ ਨੇ ਮੁੱਦਾ ਬਣਾਇਆ ਹੋਇਆ ਵਾ ਗਾਂਹ ਆਪਣੇ ਇੱਕ ਮਤਲਬ ਪੈਸੇ ਇਕੱਠੇ ਕਰਨ ਦਾ।
ਠੀਕ ਹੈ ਜੀ।
ਅਤੇ ਅੱਜ ਜੋ ਲੜਾਈ ਹੋਈ ਆ, ਅਸੀਂ ਸਟੈਂਡ 'ਤੇ ਗਏ ਹਾਂ, ਬੋਬੀ ਵੀਰ ਦੀ ਗੱਡੀ ਸੀ ਉੱਥੇ ਲੱਗੀ ਸੀ, ਜੋ ਕਿ ਇਹਨਾਂ ਦੀ ਬਹਿਸਬਾਜ਼ੀ ਹੋਈ ਸੀ।
ਅੱਜ ਬੋਬੀ ਵੀਰ ਦੀ ਗੱਡੀ ਉੱਥੇ ਲੱਗੀ ਸੀ ਜਾਂ ਲਾਉਣ ਜਾ ਰਹੇ ਸੀ?
ਮਤਲਬ ਪਹਿਲਾਂ ਬਹਿਸਬਾਜ਼ੀ ਹੋਈ, ਉੱਦਣ ਉਹਨਾਂ ਨਹੀਂ ਆਉਣ ਦਿੱਤੀ। ਅੱਜ ਕੱਲ੍ਹ ਉਹਨਾਂ ਗੱਲ ਕੀਤੀ ਵੀ ਅਸੀਂ ਲਾਉਣੀ ਹੈ ਗੱਡੀ। ਅੱਜ ਅਸੀਂ ਗੱਡੀ ਲਾਈ, ਉੱਥੇ ਗਏ ਵੀ ਗੱਡੀ ਲਾਉਣੀ ਆ। ਬੋਬੀ ਵੀਰ ਨੇ ਕਹਿ ਤਾ ਵੀ ਗੱਡੀ ਲਾ ਲਈ ਆ। ਇਹਨਾਂ ਦੇ ਕੋਲ ਗੱਡੀਆਂ ਦੇ ਵਿੱਚ ਬੇਸਬਾਲ ਮਤਲਬ ਹਥਿਆਰ ਇਹਨਾਂ ਰੱਖੇ ਪਹਿਲਾਂ ਪੂਰੀ ਤਿਆਰੀ ਦੇ ਵਿੱਚ ਹੀ।
ਠੀਕ ਹੈ।
ਤੇ ਜਿੱਦਾਂ ਹੀ ਅਸੀਂ ਕਿਹਾ ਵੀ ਲਾਉਣੀ ਆ, ਤੇ ਇਹ ਸਾਰੇ ਟੁੱਟ ਕੇ ਸਾਡੀ ਟੀਮ ਨੂੰ ਪੈ ਗਏ ਆ, ਜੋ ਕਿ ਮੇਰੇ ਵੀ ਸੱਟ ਲੱਗੀ, ਸਾਡੇ ਇੱਕ ਦੋ ਵੀਰਾਂ ਦੇ ਹੋਰ ਵੀ ਸੱਟ ਲੱਗੀ ਆ, ਮੇਰੇ ਗੁੱਝੀਆਂ ਸੱਟਾਂ ਵੀ ਲੱਗੀਆਂ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ
ਅ, ਸੋ ਵੀਰ ਜੀ, ਜਿਵੇਂ ਤੁਸੀਂ ਕਿਹਾ ਕਿ ਬੋਬੀ ਵੀਰ ਦੀ ਉੱਥੇ ਗੱਡੀ ਲੱਗੀ ਸੀ, ਇਸ ਤੋਂ ਪਹਿਲਾਂ ਦੂਜੀ ਧਿਰ ਵੱਲੋਂ ਇੱਕ ਰਿਕਾਰਡਿੰਗ ਭੇਜੀ ਜਾਂਦੀ ਹੈ ਸਾਨੂੰ ਮੀਡੀਆ ਨੂੰ, ਉਹਦੇ ਵਿੱਚ ਜਿਹੜੇ ਬੋਬੀ ਵੀਰ ਨੇ ਉਹ ਵੀ ਕੁਝ ਵਲ ਵਲਿੰਗ ਕੱਢਣ ਦੀ ਕੁਝ ਚੇਤਾਵਨੀਆਂ ਦਿੰਦੇ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ ਉਹ
ਕੀ ਉਹ ਰਿਕਾਰਡਿੰਗ ਤੇ ਨਹੀਂ ਅ, ਝਗੜੇ ਦਾ ਕਾਰਨ ਬਣੀ?
ਉਹ ਵੀ ਥੋੜ੍ਹਾ ਹੋ ਸਕਦਾ ਵਾ ਵਰਲਡ ਬੈਂਕ ਵਾਲੀ ਗੱਲ, ਪਰ ਉਹਦੇ ਵਿੱਚ ਜਿੱਦਾਂ ਕਿ ਬੋਬੀ ਵੀਰ ਨੂੰ ਉਹਨਾਂ ਕਿਹਾ ਵੀ ਜੇ ਪਿਓ ਦਾ ਤੇ ਆ ਜਾਓ ਗੱਡੀ ਲਾ ਲਿਓ, ਫਿਰ ਤੁਹਾਨੂੰ ਵੀ ਪਤਾ ਵੀ ਗਾਲ ਇਹ ਜਸਵੰਤ ਸਿੰਘ ਕਾਲੋਂ ਨੇ, ਪਾੜਾ ਜੋ ਸਟੈਂਡ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਗੱਲ ਕੀਤੀ।
ਇਹ ਕਿਹਨਾਂ ਨੇ ਕਿਹਾ ਜੀ? ਅੱਛਾ ਜੀ, ਠੀਕ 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 ਹੈ ਜੀ, ਹਾਂ ਕਰੋ ਗੱਲ। ਹਾਂਜੀ,
ਉਦੋਂ ਬਾਅਦ 'ਚ ਇਹਨਾਂ ਨੇ ਵੀ ਕਹਿ ਤਾ ਵੀ ਮੈਂ ਮੈਂ ਲਾਉਣੀ ਹੈ ਗੱਡੀ। ਇਹ ਤਕਰਾਰ ਵੱਧਦਾ ਵੱਧਦਾ ਅੱਜ ਜਿੱਦਾਂ ਗੱਡੀ ਲਾਉਣ ਗਏ ਤੇ ਉਹ ਪੂਰੀ ਤਿਆਰੀ ਦੇ ਵਿੱਚ ਸੀ, ਉਹਨਾਂ ਸਾਰੇ ਆਪਣੇ ਹਥਿਆਰ ਗੱਡੀਆਂ 'ਚ ਰੱਖੇ ਸੀ ਤੇ ਸਾਡੇ ਉੱਤੇ ਜੋ ਕਿ ਨਾਲ ਲੜਾਈ ਦਾ ਬਹੁਤ ਜ਼ਬਰਦਸਤ ਹਮਲਾ ਕੀਤਾ ਉਹਨਾਂ ਨੇ।
ਠੀਕ ਹੈ। ਉਹਦੀ ਵੀਡੀਓ ਵੀ। ਤੁਸੀਂ ਕਿੰਨੇ ਬੰਦੇ ਲੜਾਈ 'ਚ ਫੱਟੜ ਹੋਏ ਹੋ?
ਉਹਦੀ ਸਾਡੇ ਕੋਲ ਵੀਡੀਓ, ਅਸੀਂ ਦੋ ਤੋਂ ਤਿੰਨ ਜਾਣੇ ਜੀ।
ਤਿੰਨ ਜਣੇ।
ਹਾਂਜੀ ਹਾਂਜੀ।
ਠੀਕ, ਹੋਰ ਕੌਣ ਸ- ਸਾਥੀ ਤੁਹਾਡੇ ਨਾਲ?
ਨਾਲ ਮੇਰੇ ਆ ਰਿੰਕੂ ਵੀਰ ਆ ਜੀ ਤੇ ਨਾਲ ਉਹਨਾਂ ਦੇ ਬ੍ਰਦਰ ਰਛਪਾਲ ਸਿੰਘ ਜੀ।
ਹਾਂਜੀ, ਠੀਕ ਹੈ। ਕੀ ਕੀ ਹਥਿਆਰ ਕੀ ਸੀਗੇ? ਡੰਡੇ ਵਗੈਰਾ?
ਉਹਨਾਂ ਦੇ ਕੋਲ ਬੇਸਬਾਲ ਵੀ।
ਇੱਕ ਵੀਡੀਓ ਵੀ ਵਾਇਰਲ ਵਾਇਰਲ ਹੋ ਰਹੀ ਹੈ ਤੇ ਬੇਸਬਾਲ ਦਸਤੇ ਵਗੈਰਾ ਨਜ਼ਰ ਆ ਰਹੇ ਨੇ।
ਹਾਂਜੀ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ, ਸਾਡੇ ਅਸੀਂ ਸ਼ੁਰੂ ਤੋਂ ਅਸੀਂ ਖਾਲੀ ਹੱਥੀਆਂ, ਬਾਅਦ 'ਚ ਚਲੋ ਜੇ ਕੋਈ ਖੋਇਆ ਗਿਆ ਜਾਂ ਆਪਣੇ ਬਚਾਅ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕੀਤੀ ਵੀ ਸਾਡਾ ਬਚਾਅ ਹੋਵੇ।
ਠੀਕ ਹੈ।
ਹਾਂਜੀ।
ਅ, ਸੋ ਰਿੰਕੂ ਵੀਰ ਜੀ, ਜਿਵੇਂ ਇਹਨਾਂ ਨੇ ਦੱਸਿਆ ਵਾ ਅ, ਪੀੜਤ ਵੀਰ ਜੀ ਨੇ ਕਿ ਉੱਥੇ ਬੋਬੀ ਵੀਰ ਦੀ ਗੱਡੀ ਲਾਉਣ ਜਾ ਰਹੇ ਸੀ, ਤੇ ਜਿਵੇਂ ਬੋਬੀ ਵੀਰ ਜੀ ਪਹਿਲਾਂ ਗੁਰਦਾਸਪੁਰ ਦੇ ਕਿਸੇ ਸਟੈਂਡ ਤੇ ਪਹਿਲਾਂ ਵੀ ਗੱਡੀ ਲਾਉਂਦੇ ਨੇ, ਦੱਸਿਆ ਜਾ ਰਿਹਾ ਕਿ ਉਹ ਬ੍ਰਹਮਪੁਰ ਨੂੰ ਬਿਲੋਂਗ ਕਰਦੇ ਨੇ।
ਹਾਂਜੀ ਸਰ, ਜਿਹੜਾ ਆਪਣਾ ਬੋਬੀ ਵੀਰ ਆ ਉਹ ਗੁਰਦਾਸਪੁਰ ਦੇ ਬ੍ਰਹਮਪੁਰ ਤੋਂ ਬਿਲੋਂਗ ਕਰਦਾ ਜੀ। ਉਹਨਾਂ ਕੋਲ ਜਿੰਨੀਆਂ ਗੱਡੀਆਂ ਨੇ ਸਾਰੀਆਂ ਕਮਰਸ਼ੀਅਲ ਨੇ ਜੀ।
ਜੀ ਜੀ
ਕਮਰਸ਼ੀਅਲ ਗੱਡੀਆਂ ਜਿਹੜੀਆਂ ਕਿ ਆਪਾਂ ਸਰਕਾਰ ਨੂੰ ਟੈਕਸ ਪੇ ਕਰਦੇ ਹਾਂ ਜੀ।
ਜੀ ਜੀ ਜੀ
ਠੀਕ ਹੈ ਜੀ। ਤੇ ਟੈਕਸ ਪੇ ਕਰਨ ਵਾਲੀ ਗੱਡੀ ਨੂੰ ਸਰਕਾਰ ਨੂੰ ਅਥਾਰਟੀ ਹੁੰਦੀ ਵੀ ਉਹ ਆਪਣੇ ਜ਼ਿਲ੍ਹੇ 'ਚ ਕਿਤੇ ਵੀ ਗੱਡੀ ਲਾ ਸਕਦਾ ਜੀ, ਲਾ ਕੇ ਆਪਣਾ ਕੰਮ ਕਰ ਸਕਦਾ, ਕਿਉਂਕਿ ਆਪਾਂ ਸਰਕਾਰ ਨੂੰ ਰੈਵਨਿਊ ਦੇ ਰਹੇ ਹਾਂ ਜੀ। ਠੀਕ ਹੈ ਜੀ, ਆਪਾਂ ਕੋਈ ਚੋਰੀ ਨਹੀਂ ਕਰ ਰਹੇ।
ਜੀ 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 ਜੀ
ਪਰ ਸਾਡੇ ਗੁਰਦਾਸਪੁਰ 'ਚ ਕੀ ਹੋ ਰਿਹਾ ਜੀ ਕਿ ਕੁਛ ਕੁ ਬੰਦੇ ਪਰਮਿਟ ਵਾਲੇ ਜਿਹੜੇ ਪ੍ਰਾਈਵੇਟ ਗੱਡੀਆਂ ਜਿਹੜੀਆਂ ਕਿ ਆਪਾਂ ਟੈਕਸੀ 'ਚ ਯੂਜ਼ ਨਹੀਂ ਕਰ ਸਕਦੇ, ਜਿਹੜੀਆਂ ਕਿ ਆਪਾਂ ਓਨਲੀ ਫੋਰ ਆਪਣੀ ਲੈਂਦੇ ਹਾਂ, ਜਿਹੜੀ ਆਪਣੇ ਘਰ ਦੀ ਜ਼ਰੂ- ਜ਼ਰੂਰਤ ਹੁੰਦੀ ਉਹਨੂੰ ਪੂਰੀ ਕਰਨ ਲਈ।
ਜੀ ਜੀ ਬਿਲਕੁਲ ਜੀ।
ਪਰ ਕੁਛ ਜ਼ਿਆਦਾਤਰ ਬੰਦੇ ਜਿਹੜੇ ਉਹ ਪ੍ਰਾਈਵੇਟ ਗੱਡੀਆਂ ਦਾ ਸਮਰਥਨ ਕਰਦੇ ਨੇ।
ਜੀ ਜੀ
ਠੀਕ ਹੈ ਜੀ, ਉਹਨਾਂ ਕੋਲ ਪੈਸੇ ਲੈ ਕੇ ਗੱਡੀਆਂ ਸਟੈਂਡਾਂ 'ਤੇ ਲਵਾ ਲੈਂਦੇ ਨੇ, ਤੇ ਜੇਕਰ ਸਾਡੀ ਗੱਡੀ ਕੋਈ ਕਮਰਸ਼ੀਅਲ ਗੱਡੀ ਆਪਾਂ ਸਟੈਂਡ 'ਤੇ ਲਾਉਂਦੇ ਹਾਂ, ਠੀਕ ਹੈ, ਤੇ ਉਹਦੇ ਨਾਲ ਤਕਰਾਰ ਕਰਦੇ ਨੇ, ਉਹਨਾਂ ਨੂੰ ਦਬਕੇ ਮਾਰਦੇ ਨੇ, ਚਪੇੜਾਂ ਮਾਰਦੇ ਨੇ ਜੀ।
ਜੀ। ਜੀ। ਜੀ ਜੀ
ਇਹ ਤੀਜਾ ਹੱਲਾ ਜੀ, ਤੀਜੀ ਵਾਰੀ ਸਾਡੇ ਬੰਦੇ ਨੂੰ ਚਪੇੜਾਂ ਮਾਰੀਆਂ ਇਹਨਾਂ ਜੀ।
ਠੀਕ ਹੈ ਜੀ।
ਠੀਕ ਹੈ, ਇਹਨਾਂ ਦੀ ਤੁਸੀਂ ਬੋਲ ਰਹੇ ਹੋ ਵੀ ਇਹਨਾਂ ਦੀ ਰਿਕਾਰਡਿੰਗ ਪਈ ਹੈ, ਆਈ ਇੱਕ ਵਾਇਰਲ ਹੋ ਰਹੀ ਹੈ ਵੀ ਇਹਨਾਂ ਤੁਸੀਂ ਇਹ ਗੱਲ ਕਹੀ, ਤੇ ਸਰ ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਪਈਆਂ ਨੇ ਜਿਨ੍ਹਾਂ 'ਤੇ ਇਹਨਾਂ ਦੇ ਬੰਦੇ ਸ਼ਰੇਆਮ ਧਮਕੀ ਦੇ ਰਹੇ ਆ, ਗਾਲਾਂ ਕੱਢ ਰਹੇ ਆ। ਠੀਕ ਹੈ ਜੀ, ਸ਼ਰੇਆਮ ਧਮਕੀ ਦੇ ਰਹੇ, ਗਾਲਾਂ ਕੱਢ ਰਹੇ, ਤੇ ਇੰਨੀ ਗੱਲ ਕਹਿ ਰਹੇ ਵੀ ਗੁਰਦਾਸਪੁਰ 'ਚ ਕੋਈ ਬੰਦਾ ਐਸਾ ਜੰਮਿਆ ਨਹੀਂ ਜਿਹੜਾ ਸਾਡੇ ਸਾਹਮਣੇ ਖੜ ਸਕੇ।
ਜੀ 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 ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਉਹ ਰਿਕਾਰਡਿੰਗਾਂ ਸਾਡੇ ਕੋਲ ਪਈਆਂ ਨੇ। ਬਾਕੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਹਥਿਆਰਾਂ ਦੀ, ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਵੀ ਕਿਹੜਾ ਬੰਦਾ ਹਥਿਆਰ ਲੈ ਕੇ ਆ ਰਿਹਾ ਤੇ ਕਿਹੜਾ ਖਾਲੀ ਹੱਥ ਅੱਗੇ ਜੀ।
ਜੀ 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 ਜੀ
ਠੀਕ ਹੈ ਜੀ, ਵੀਡੀਓ 'ਚ ਸਾਫ਼ ਸਾਫ਼ ਲੱਭਣ ਡਿਆ। ਠੀਕ ਹੈ ਜੀ, ਬਾਕੀ ਹੋਰ ਵੀ ਵੀਡੀਓ ਕਾਫੀ ਬਣੀਆਂ ਹੋਣਗੀਆਂ, ਜੇ ਤੁਹਾਨੂੰ ਮਿਲਣਗੀਆਂ ਤੁਸੀਂ ਅਹ, ਉਹਨਾਂ ਨੂੰ ਕਰ ਸਕਦੇ ਹੋ ਰਿਸੀਵ।
ਆਪਣੇ ਆਪ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਣਾ।
ਨਹੀਂ, ਇਸ ਤਰ੍ਹਾਂ ਕਿਸੇ ਬ- ਵਿਅਕਤੀ ਦਾ ਜਿਹੜਾ ਵਾ ਉਹ ਨੁਕਸਾਨ ਵੀ ਹੋ ਸਕਦਾ, ਜਿਵੇਂ ਖੂਨੀ ਝੜਪ ਇੱਕ ਤਰ੍ਹਾਂ ਦੀ ਤੁਹਾਡੀ ਹੋਈ।
ਹਾਂਜੀ ਜੀ। ਦੇਖੋ ਜੀ, ਆਪਾਂ
ਕੀ ਪ੍ਰਸ਼ਾਸਨ ਨੂੰ ਕੋਈ ਐਪਲੀਕੇਸ਼ਨ ਕੰਪਲੇਂਟ ਦਿੱਤੀ ਪੁਲਿਸ ਨੂੰ?
ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ ਜੀ।
ਸਰ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ ਜੀ। ਦੇਖੋ, ਸਾਡੀਆਂ ਕਮਰਸ਼ੀਅਲ ਗੱਡੀਆਂ, ਸਾਡੇ ਬੰਦਿਆਂ ਦੇ ਸੱਟਾਂ ਲੱਗੀਆਂ।
ਸੁਣਵਾਈ ਨਾ ਕਰਨ ਦਾ ਰੀਜ਼ਨ ਵਾਈ?
ਸਰ ਮੈਨੂੰ ਤਾਂ ਆਪ ਨਹੀਂ ਸਮਝ ਵੀ ਉਹਨਾਂ ਦਾ ਦਬਾਅ ਜੀ, ਜਾਂ ਉਹ ਪਾੜੇ ਪਿੰਡ ਤੋਂ ਨੇ, ਪਾੜੇ ਪਿੰਡ ਤੋਂ ਨੇ ਵੀ ਐਮਐਲਏ ਸਾਹਿਬ ਦੇ ਪਿੰਡ ਤੋਂ ਨੇ, ਠੀਕ ਹੈ
ਉਹ ਪਾੜੇ ਪਿੰਡ ਤੋਂ ਜੀ।
ਠੀਕ ਹੈ।
ਜੀ, ਜਾਂ ਫਿਰ ਉਹਨਾਂ ਦੇ ਨਾਲ ਹੋਰ ਵੀ ਬੰਦੇ ਜਿਹੜੇ ਉਹ ਦੂਜੀਆਂ ਪਾਰਟੀਆਂ ਨਾਲ ਬਿਲੋਂਗ ਕਰਦੇ ਆ।
ਨਹੀਂ, ਐਮਐਲਏ ਸਾਹਿਬ ਦੀ ਤਾਂ ਸਰਕਾਰ ਨਹੀਂ ਹੈਗੀ ਹੁਣ।
ਸਰਕਾਰ ਨਹੀਂ ਹੈਗੀ, ਪਰ ਮੇਰੇ ਉਹਨਾਂ ਤੇ ਭਾਜੀ ਕਾਫੀ ਬੰਦੇ ਨੇ ਜਿਨ੍ਹਾਂ ਦੀ ਮੌਜੂਦਾ ਸਰਕਾਰ ਨਾਲ ਵੀ ਪੂਰੀ ਜੇ ਉਹਨਾਂ ਦੇ ਬੰਦੇ ਚੱਲਦੇ ਆ ਜੀ। ਠੀਕ ਹੈ ਜੀ।
ਠੀਕ ਹੈ, ਹਾਂਜੀ।
ਆਪਾਂ ਜੀ ਪੰਦਰਾਂ ਤੋਂ ਵੀਹ ਬੰਦੇ ਸੀਗੇ, ਉਹਨਾਂ ਦਾ ਬੰਦਾ ਘੱਟੋ ਘੱਟ ਡੇਢ ਸੌ ਤੋਂ ਡੇਢ ਸੌ ਬੰਦਾ ਸੀਗਾ ਜੀ।
ਠੀਕ ਹੈ। ਉਹਨਾਂ ਦੇ ਵੀ ਕਿਸੇ ਸੱਟ ਆਈ ਆ?
ਜੀ ਇੰਨਾ ਨਹੀਂ ਪਤਾ ਉਹਨਾਂ ਦੇ ਕਿਉਂ ਉਹਨਾਂ ਦੇ ਸਾਡੇ ਸਾਨੂੰ ਨਹੀਂ ਲੱਗਦਾ ਕਿਸੇ ਦੇ ਸਾਡੇ, ਕਿਉਂਕਿ ਹਥਿਆਰ ਤੇ ਸਾਰੇ ਉਹਨਾਂ ਕੋਲ ਸੀਗੇ ਜੀ।
ਹਥਿਆਰ ਤੇ ਉਹਨਾਂ ਕੋਲ ਹੀ, ਉਹਨਾਂ ਦੇ ਕਿੱਥੋਂ ਸੀ?
ਹਾਂਜੀ।
ਹਥਿਆਰ ਤੇ ਉਹਨਾਂ ਕੋਲ ਹੀ ਸਰ, ਬੇਸਬਾਲ ਉਹਨਾਂ ਕੋਲ, ਅਸੀਂ ਨਿਹੱਥੇ ਸੀਗੇ, ਸੱਟਾਂ ਉਹਨਾਂ ਕਰਾਈਆਂ।
ਅੱਛਾ ਜੀ। ਠੀਕ ਹੈ।
ਅਸੀਂ ਪੰਜ ਸੱਤ ਬੰਦੇ ਸੀਗੇ, ਵੀਡੀਓ ਵਿੱਚ ਦੇਖਿਓ ਅਸੀਂ ਤਿੰਨ ਬੰਦੇ ਆ, ਉਹ ਘੱਟ ਤੋਂ ਘੱਟ ਤੀਹ ਬੰਦੇ ਹੋਣੇ ਜੀ।
ਠੀਕ ਹੈ ਜੀ। ਤੁਸੀਂ ਵੀ ਇਸ ਵਿੱਚ ਸ਼ਾਮਲ ਸੀ?
ਹਾਂਜੀ, ਮੈਂ ਵੀ ਵਿੱਚ ਸੀਗਾ।
ਠੀਕ ਹੈ। ਤੁਹਾਡੇ ਵੀ ਸੱਟ ਆਈ ਕੋਈ?
ਹਾਂਜੀ, ਮੇਰੇ ਵੀ ਸੱਟ ਆਈ, ਸਿਰ 'ਚ ਲੱਗੀ ਦੀ ਆ, ਬਾਂਹ 'ਤੇ ਆ, ਹੱਥ 'ਤੇ ਆ, ਪਿੱਛੇ ਪਿੱਠ 'ਤੇ ਆ।
ਠੀਕ ਹੈ।
ਇੱਕ ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਸ਼- ਪੂਰੇ ਗੁਰਦਾਸਪੁਰ ਦੇ ਵਿੱਚ ਫੈਲਾਈ ਹੈ ਜੀ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਹੋ?
ਕਿਉਂ ਮੰਗ ਅਸੀਂ ਪ੍ਰਸ਼ਾਸਨ ਕੋ ਕਰਦੇ ਹਾਂ ਜੀ, ਅਸੀਂ ਟੈਕਸ ਪੇ ਕਰਦੇ ਹਾਂ, ਜਾਂ ਸਾਡੇ ਪਰਮਿਟ ਕੈਂਸਲ ਕਰ ਦਿਓ, ਅਸੀਂ ਵੀ ਚੋਰੀ ਚਲਾਈ ਜਾਂਦੇ ਹਾਂ।
ਜੀ ਜੀ ਜੀ।
ਠੀਕ ਹੈ ਨਹੀਂ? ਫਿਰ ਅਸੀਂ ਟੈਕਸ ਪੇ ਕਿਉਂ ਕਰੀਏ ਗੌਰਮੈਂਟ ਨੂੰ, ਜਦੋਂ ਗੌਰਮੈਂਟ ਵੱਲੋਂ ਸਾਨੂੰ ਕੋਈ ਪ੍ਰੂਫ ਹੀ ਨਹੀਂ ਆ, ਸਾਡੀ ਸਿਕਿਉਰਿਟੀ ਕੋਈ ਨਹੀਂ ਹੈ।
ਜੀ ਜੀ ਜੀ।
ਸਾਨੂੰ ਅੱਜ ਛੇ ਤਿੰਨ ਚਾਰ ਬੰਦਿਆਂ ਨੂੰ ਵੀਹ ਬੰਦੇ ਰਲ ਕੇ ਮਾਰ ਗਏ।
ਠੀਕ ਹੈ ਜੀ।
ਦੂਸਰਾ ਸਾਡੇ ਹੀ ਬੰਦੇ, ਸਾਡੇ ਸੱਟਾਂ ਲੱਗੀਆਂ, ਸਾਡੇ ਬੰਦਿਆਂ ਨੂੰ ਅੰਦਰ ਕਰਤਾ ਜੀ।
ਠੀਕ ਹੈ ਜੀ। ਤੇ ਪੁਲਿਸ
ਹੁਣ ਗੱਡੀ ਸਾਡੀ ਅੰਦਰ, ਪਰਮਿਟ ਵਾਲੀ ਗੱਡੀ ਸਾਡੀ ਅੰਦਰ ਜੀ।
ਸਾਡੀ ਕਮਰਸ਼ੀਅਲ ਗੱਡੀ ਹੈ ਜੀ, ਇੱਕ ਮਿੰਟ, ਸਾਡੀ ਕਮਰਸ਼ੀਅਲ ਗੱਡੀ ਹੈ ਜਿਹੜੀ ਇਸ ਵੇਲੇ ਤੇ ਉਹਨਾਂ ਥਾਣੇ ਲਾਈ ਦੀ ਹੈ। ਗੱਡੀ ਦਾ ਚੈੱਕ ਕਰਾ ਲਓ ਜਾ ਕੇ, ਗੱਡੀ ਦਾ ਕੋਈ ਡਾਕੂਮੈਂਟ ਘੱਟ ਹੋਏ, ਠੀਕ ਹੈ ਜੀ, ਗੱਡੀ 'ਚ ਕੋਈ ਕਮੀ ਪੇਸ਼ੀ ਹੋਏ, ਠੀਕ ਹੈ ਜੀ, ਫੇਰ ਸਾਨੂੰ ਕਹਿਣਾ। ਪ੍ਰਾਈਵੇਟ ਗੱਡੀਆਂ ਵਾਲੇ ਜਿਹੜੇ ਸਾਡੇ ਤੇ ਹਮਲਾ ਕਰਕੇ ਗਏ ਆ, ਉਹਨਾਂ ਨੂੰ ਉਹਨਾਂ ਛੱਡਤਾ ਸ਼ਰੇਆਮ ਵੀ ਜਾਓ, ਠੀਕ ਹੈ ਜੀ। ਤੇ ਸਾਡੀ ਕਮਰਸ਼ੀਅਲ ਗੱਡੀ ਵੀ ਥਾਣੇ 'ਚ ਲਵਾ ਲਈ, ਸਾਡੇ ਬੰਦੇ ਵੀ ਅੰਦਰ ਬਹਾ ਲਏ ਤੇ ਸਾਡੀ ਕੋਈ ਸੁਣਵਾਈ ਵੀ ਨਹੀਂ ਕੀਤੀ।
ਜਿਹੜੀ ਥਾਣੇ 'ਚ ਗੱਡੀ ਲੱਗੀ ਆ, ਉਹ ਕਿਹੜੇ ਸਟੈਂਡ ਨੂੰ ਬਿਲੋਂਗ ਕਰਦੀ ਹੈ?
ਉਹ ਬੋਬੀ ਵੀਰ ਦੀ ਗੱਡੀ ਹੈ ਜੀ ਆਪਣੀ, ਪਰਮਿਟ ਵਾਲੀ ਕਮਰਸ਼ੀਅਲ ਗੱਡੀ ਪੀ ਬੀ ਜ਼ੀਰੋ ਵਨ ਜੀ।
ਉਹ ਪਰਮਿਟ ਵਾਲੀ ਹੈ? ਠੀਕ ਹੈ ਜੀ।
ਦੂਜੀ ਗੱਲ ਸਰ ਵੀ ਇਹਨਾਂ ਦਾ ਜਿਹੜਾ ਤਿੰਨ ਚਾਰ ਸਾਲ ਤੋਂ ਇਹੀ ਰੌਲਾ ਚੱਲ ਰਿਹਾ ਜੀ, ਇਹਨਾਂ ਪ੍ਰਾਈਵੇਟ ਗੱਡੀਆਂ ਵਾਲਿਆਂ ਨੂੰ ਸ਼ਹਿ ਦਿੰਦੇ ਨੇ, ਉਹਨਾਂ ਦੀਆਂ ਗੱਡੀਆਂ ਸਟੈਂਡਾਂ ਤੇ ਲਵਾਉਂਦੇ ਨੇ। ਤੇ ਸਾਡੀ ਆ ਆਜ਼ਾਦ ਟੈਕਸੀ ਯੂਨੀਅਨ, ਆਪਾਂ ਆਜ਼ਾਦ ਟੈਕਸੀ ਯੂਨੀਅਨ ਚੰਡੀਗੜ੍ਹ ਤੇ ਪੰਜਾਬ ਦੀ ਰਜਿਸਟਰਡ ਯੂਨੀਅਨ ਪੂਰੇ ਪੰਜਾਬ ਦੀ, ਠੀਕ ਹੈ ਜੀ। ਪੂਰਾ ਪੰਜਾਬ ਤੇ ਹਿਮਾਚਲ ਹਰਿਆਣਾ ਸਾਰਾ ਸਾਡੇ ਇਸ ਯੂਨੀਅਨ 'ਚ ਹੈਗਾ ਜੀ। ਇਹਨਾਂ ਦਾ ਕੀ ਕਹਿਣਾ ਵੀ ਆਪਾਂ ਆਜ਼ਾਦ ਟੈਕਸੀ ਯੂਨੀਅਨ ਨਹੀਂ ਜਾਣਦੇ ਹੈਗੇ। ਆਜ਼ਾਦ ਟੈਕਸੀ ਯੂਨੀਅਨ ਇਹਦੀ ਇੱਦਾਂ ਦੀਆਂ ਯੂਨੀਅਨਾਂ ਕਈ ਆਈਆਂ ਕਈ ਗਈਆਂ, ਆਪਾਂ ਆਪਣੇ ਹਿਸਾਬ ਨਾਲ ਚੱਲਣਾ। ਆਪਾਂ ਜਿਹੜਾ ਬੰਦਾ ਸਾਡੇ ਦਬਕੇ ਥੱਲੇ ਚੱਲੇਗਾ, ਜਿਹੜਾ ਬੰਦਾ ਸਾਡੇ ਅੰਡਰ ਰਹਿ ਕੇ ਕੰਮ ਕਰੇਗਾ, ਉਹਨੂੰ ਆਪਾਂ ਕੰਮ ਕਰਨ ਦਾਂਗੇ, ਦੂਜੇ ਬੰਦੇ ਨੂੰ ਆਪਾਂ ਕੰਮ ਨਹੀਂ ਕਰਨ ਦੇਣਾ। ਜਿਹੜਾ ਬੰਦਾ ਇਹਨਾਂ ਦੀ ਨਹੀਂ ਸੁਣਦਾ ਜੀ, ਜਿਹੜਾ ਬੰਦਾ ਕਹਿੰਦਾ ਵੀ ਮੈਂ ਆਪਣੀ ਮਰਜ਼ੀ ਨਾਲ ਕੰਮ ਕਰਨਾ, ਇਹ ਕੀ ਕਰਦੇ ਨੇ, ਗਰੁੱਪ ਬਣਾਉਂਦੇ ਨੇ ਤੇ ਬੰਦਿਆਂ ਨੂੰ ਧਮਕਾਉਂਦੇ ਨੇ ਬਾਅਦ 'ਚ, ਜਿਹੜੇ ਦੂਜੇ ਪ੍ਰਾਈਵੇਟ ਬੰਦੇ ਉਹਨਾਂ ਨੂੰ ਧਮਕਾਉਂਦੇ ਨੇ ਵੀ ਇਹਨਾਂ ਨੂੰ ਕਿਸੇ ਨੇ ਕੰਮ ਨਹੀਂ ਦੇਣਾ, ਇਹਨਾਂ ਨੂੰ ਫੱਟੇ ਤੇ ਨਹੀਂ ਬਹਿਣ ਦੇਣਾ। ਹਾਲੇ ਤੱਕ ਜੀ ਇੱਦਾਂ ਦਾ ਮਾਹੌਲ ਆ ਵੀ ਸਾਡੇ ਜਿਹੜੇ ਜੀਕੇਐਸ ਟੈਕਸੀ ਸਟੈਂਡ ਤੇ ਆ ਜੀ, ਬੰਦਿਆਂ ਨੂੰ ਇਹਨਾਂ ਛੇਕਿਆ ਦਾ ਜੀ, ਜਿੱਦਾਂ ਮਤਲਬ ਵੀ ਘਰੋਂ ਕਿਸੇ ਨੂੰ ਬਾਹਰ ਕੱਢ ਦਿੰਦੇ ਨਾ, ਇੱਦਾਂ ਬੰਦਿਆਂ ਨੂੰ ਮੁੰਡੇ ਬਾਹਰ ਬੈਠੇ ਨੇ ਤੇ ਨਾ ਉਹਨਾਂ ਨੂੰ ਫੱਟਿਆਂ ਤੇ ਬਹਿਣ ਦਿੰਦੇ ਨੇ ਤੇ ਨਾ ਹੀ ਉਹਨਾਂ ਨੂੰ ਉੱਥੋਂ ਸਵਾਰੀ ਲਾਉਣ ਦਿੰਦੇ ਨੇ।
ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹੀ ਹੈ ਜੀ ਸਰਕਾਰ ਨੂੰ, ਸਾਡੀ ਸਰਕਾਰ ਅੱਗੇ ਬੇਨਤੀ ਇਹੀ ਹੈ ਵੀ ਸਾਨੂੰ ਇੱਕ ਤਾਂ ਟੈਕਸੀ ਸਟੈਂਡ ਅਲਾਉ ਕਰਾਇਆ ਜਾਏ, ਅਲਾਉਡ ਕਰਾਇਆ ਜਾਏ, ਠੀਕ ਹੈ ਜੀ, ਜਿਹਦੇ ਸਬੰਧ 'ਚ ਆਪਾਂ ਡੀਸੀ ਸਾਹਿਬ ਨੂੰ ਆਪਾਂ ਆਪਣਾ ਮੰਗ ਪੱਤਰ ਵੀ ਦੇ ਚੁੱਕੇ ਹਾਂ, ਠੀਕ ਹੈ ਜੀ, ਮੰਗ ਪੱਤਰ ਵੀ ਦੇ ਚੁੱਕੇ। ਮੰਗ ਪੱਤਰ ਦੇਣ ਦੇ ਕਾਰਨ ਹੀ ਇਹ ਇੱਥੋਂ ਤੱਕ ਫਸਾਦ ਵਧਿਆ, ਕਿਉਂਕਿ ਇਹਨਾਂ ਨਾਲ ਸਾਡੇ ਤਿੰਨ ਸਾਲ ਤੋਂ ਇਹ ਰੰਜਿਸ਼ ਲੈ ਰਹੇ ਸਾਡੇ ਨਾਲ। ਤਿੰਨ ਸਾਲ 'ਚ ਸਾਡੇ ਕਈਆਂ ਬੰਦਿਆਂ ਦੇ ਇਹਨਾਂ ਚਪੇੜਾਂ ਮਾਰੀਆਂ। ਆਪਾਂ ਹਰ ਵਾਰੀ ਨੀਵੇਂ ਪੈ ਗਏ ਵੀ ਚਲੋ ਯਾਰ ਕੋਈ ਗੱਲ ਨਹੀਂ, ਟਾਈਮ ਪਾਸ ਕਰ ਲਓ, ਕੋਈ ਨਹੀਂ, ਪਰ ਇਹਨਾਂ ਹਰ ਵਾਰੀ ਸਾਡੇ ਨਾਲ ਧੱਕਾ ਕੀਤਾ, ਠੀਕ ਹੈ ਜੀ। ਸਾਡੀ ਮੰਗ ਇਹੀ ਹੈ ਸਰਕਾਰ ਅੱਗੇ ਵੀ ਸਾਨੂੰ ਇੱਕ ਟੈਕਸੀ ਸਟੈਂਡ ਅਲਾਉਡ ਕਰਾਇਆ ਜਾਏ। ਦੂਜਾ, ਜਿਹੜੀਆਂ ਪ੍ਰਾਈਵੇਟ ਗੱਡੀਆਂ ਗੁਰਦਾਸਪੁਰ 'ਚ ਚੱਲ ਰਹੀਆਂ ਨੇ, ਜਿਹੜਾ ਸਰਕਾਰ ਦਾ ਟੈਕਸ ਚੋਰੀ ਕਰ ਰਹੇ ਨੇ, ਠੀਕ ਹੈ ਜੀ, ਉਹ ਇੱਕ ਸਰਕਾਰ ਦੀ ਚੋਰੀ ਕਰ ਰਹੇ ਆ। ਦੂਜਾ, ਜਿਹੜੇ ਆਪਾਂ ਟੈਕਸ ਰੈਵਨਿਊ ਦੇ ਰਹੇ ਹਾਂ ਸਰਕਾਰ ਨੂੰ, ਸਾਨੂੰ ਆਣ ਕੇ ਦਬਕੇ ਮਾਰਨ, ਸਾਡੇ ਡੰਡੇ ਮਾਰਨ, ਸਾਨੂੰ ਗਾਲਾਂ ਕੱਢਣ, ਤੇ ਇਹ ਕਿੱਥੋਂ ਦਾ ਇਨਸਾਫ ਹੈ ਜੀ? ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ ਵੀ ਇਹ ਚੀਜ਼ ਦੀ ਪੂਰੀ ਗੁਰਦਾਸਪੁਰ 'ਚ ਕਾਰਵਾਈ ਕਰਾਈ ਜਾਏ। ਇਹਨਾਂ ਨੂੰ ਅੱਜ ਤਿੰਨ ਸਾਲ ਤੋਂ ਲੈ ਕੇ ਹੁਣ ਤੱਕ ਦਾ ਪੂਰਾ ਹਿਸਾਬ ਲਿਆ ਜਾਏ ਵੀ ਇਹਨਾਂ ਜਿਹੜੀਆਂ ਜਿਹੜੀਆਂ ਗੱਡੀਆਂ ਕੋਲ ਪੈਸੇ ਲਏ ਆ, ਉਹਨਾਂ ਕੋਲ ਕਿਹੜੀ ਅਥਾਰਟੀ ਸੀਗੀ, ਕਿਹੜੀ ਸਰਕਾਰ ਕੋਲ ਇਹਨਾਂ ਲੈਟਰ ਲਿਆ ਸੀ ਵੀ ਸਰਕਾਰ ਨੇ ਲੈਟਰ ਦਿੱਤਾ ਸੀ ਤੁਸੀਂ ਗੱਡੀਆਂ ਡੱਕ ਸਕਦੇ ਹੋ, ਉਹਨਾਂ ਨੂੰ ਦਬਕੇ ਮਾਰ ਸਕਦੇ ਹੋ ਤੇ ਉਹਨਾਂ ਕੋਲ ਪੈਸੇ ਇਕੱਠੇ ਕਰ ਸਕਦੇ ਹੋ, ਠੀਕ ਹੈ ਜੀ। ਤਿੰਨ ਚਾਰ ਸਾਲ ਤੋਂ ਉਹਨਾਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਲੋਕਾਂ ਕੋਲ ਇਕੱਠਾ ਕੀਤਾ ਤੇ ਖਾਧੇ ਆ ਜੀ। ਇਹ ਤੋਂ ਇਲਾਵਾ ਜੀ ਇੱਕ ਮੈਂ ਹੋਰ ਚੇਤਾਵਨੀ ਹੈ, ਮੇਰੀ ਚੇਤਾਵਨੀ ਹੈ ਜੀ, ਜੇਕਰ ਇਸ ਮਸਲੇ ਵਿੱਚ ਸਰਕਾਰ ਨੇ ਕੋਈ ਹੱਲ ਨਾ ਕੀਤਾ ਸਾਡਾ, ਠੀਕ ਹੈ ਜੀ, ਆਉਣ ਵਾਲੇ ਟਾਈਮ 'ਚ, ਠੀਕ ਹੈ ਜੀ, ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਬਾਈ ਜ਼ਿਲ੍ਹੇ, ਬਾਈ ਜ਼ਿਲ੍ਹਿਆਂ ਦੇ ਮੈਂਬਰ ਸਾਡੇ ਸਾਰੇ ਗੁਰਦਾਸਪੁਰ ਇਕੱਠੇ ਕੀਤੇ ਜਾਣਗੇ ਤੇ ਆਪਾਂ ਪ੍ਰੋਟੈਸਟ ਕਰਾਂਗੇ ਸਰਕਾਰ ਦੇ ਬਰਖਲਾਫ ਜੀ। ਆਪਣੀਆਂ ਗੱਡੀਆਂ ਜਿਹੜੀਆਂ ਆਪਾਂ ਇਹਨਾਂ ਦੇ ਦਫ਼ਤਰਾਂ ਅੱਗੇ ਖਿਲਾਰ ਦਾਂਗੇ, ਠੀਕ ਹੈ ਜੀ। ਫਿਰ ਇਹ ਸਾਡੀਆਂ ਗੱਡੀਆਂ ਦੇ ਟੈਕਸ ਪਰਮਿਟ ਇਹੀ ਸਾਂਭ ਲੈਣ, ਕਿਉਂਕਿ ਜੇਕਰ ਆਪਾਂ ਸਰਕਾਰ ਨੂੰ ਰੈਵਨਿਊ ਦੇ ਕੇ ਧੱਕੇਸ਼ਾਹੀ ਸਹਿਣੀ ਹੈ ਜਾਂ ਮਾਰ ਖਾਣੀ ਹੈ ਜਾਂ ਫਿਰ ਸਾਡੇ ਬੰਦਿਆਂ ਦੇ ਸਿਰ ਪੜਵਾਉਣੇ, ਤਾਂ ਫਿਰ ਸਾਨੂੰ ਟੈਕਸੀ ਗੱਡੀਆਂ ਚਲਾਉਣ ਦਾ ਕੋਈ ਬੈਨੀਫਿਟ ਨਹੀਂ ਜੀ। ਮੇਰੀ ਚੇਤਾਵਨੀ ਹੈ ਜੀ, ਜੇਕਰ ਕੋਈ ਕਾਰਵਾਈ ਨਾ ਹੋਈ ਤੇ ਕੱਲ੍ਹ ਦੀ ਡੇਟ 'ਚ ਆਪਾਂ ਪ੍ਰੋਟੈਸਟ ਕਰਾਂਗੇ, ਪੂਰੇ ਪੰਜਾਬ ਇੱਥੇ ਇਕੱਠਾ ਹੋਏਗਾ ਜੀ ਆਜ਼ਾਦ ਟੈਕਸੀ ਯੂਨੀਅਨ ਦਾ।
ਸਾਡੀਆਂ ਚੰਦ ਗੱਡੀਆਂ ਜੇ ਪਰਮਿਟ ਵਾਲੀਆਂ,
ਠੀਕ ਹੈ,
ਜ਼ਿਆਦਾ ਤੋਂ ਜ਼ਿਆਦਾ ਤੀਹ ਚਾਲੀ ਗੱਡੀਆਂ ਹੋਣਗੀਆਂ। ਇਹਨਾਂ ਦਾ ਝੁੰਡ ਬਣਿਆ ਦਾ ਜੀ ਪ੍ਰਾਈਵੇਟ ਗੱਡੀਆਂ ਦਾ।
ਪ੍ਰਾਈਵੇਟ ਗੱਡੀਆਂ,
ਕੁਛ ਦਸ ਪੰਦਰਾਂ ਬੰਦੇ ਜਿਹੜੇ ਜਿਹੜੇ ਪਰਮਿਟ ਵਾਲੇ ਇਹਨਾਂ ਦੇ ਨਾਲ ਜੁੜੇ ਦੇ ਆ। ਇੱਕ ਪਾਸੇ ਛੇ ਸੱਤ ਸੌ ਬੰਦੇ ਦਾ ਝੁੰਡ ਬਣਿਆ ਦਾ ਪ੍ਰਾਈਵੇਟ ਗੱਡੀਆਂ ਦਾ, ਤੇ ਇੱਥੇ ਦਸ ਵੀਹ ਬੰਦੇ ਜਿਹੜੇ ਨੇ ਟੈਕਸੀਆਂ ਵਾਲੇ ਕੀ ਕਰਨਗੇ? ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ, ਜੇ ਇਸ 'ਤੇ ਕੋਈ ਕਾਨੂੰਨੀ ਕਾਰਵਾਈ ਹੁੰਦੀ ਕਰੋ, ਜੇ ਨਹੀਂ ਹੁੰਦੀ ਤਾਂ ਸਾਡੀਆਂ ਗੱਡੀਆਂ ਦੇ ਪਰਮਿਟ ਕੈਂਸਲ ਕੀਤੇ ਜਾਣ ਤੇ ਸਾਨੂੰ ਵੀ ਅਥਾਰਟੀ ਦਿੱਤੀ ਜਾਵੇ ਵੀ ਅਸੀਂ ਪ੍ਰਾਈਵੇਟ ਚਲਾ ਸਕਦੇ ਹਾਂ।
ਜਿਵੇਂ ਧੱਕੇਸ਼ਾਹੀ ਦੇ ਜਿਹੜੇ ਆ ਟੈਕਸੀ ਚਾਲਕਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ, ਉੱਥੇ ਹੀ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਤਿੱਖੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਦੇ ਮਸਲੇ ਦਾ ਹੱਲ ਨਾ ਹੋਇਆ ਜਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਆ ਹਮਲਾਵਰਾਂ ਦੇ ਖਿਲਾਫ ਨਾ ਹੋਈ ਤੇ ਪੰਜਾਬ ਪੱਧਰ ਤੋਂ ਵੱਖੋ ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਜੋ ਆਜ਼ਾਦ ਟੈਕਸੀ ਯੂਨੀਅਨ ਆ, ਜਿਵੇਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਟੈਕਸੀ ਯੂਨੀਅਨ ਰਜਿਸਟਰਡ ਆ, ਉਹਨਾਂ ਵੱਲੋਂ ਇਹ 'ਤੇ ਪ੍ਰੋਟੈਸਟ ਕੀਤਾ ਜਾਏਗਾ, ਧਰਨਾ ਕੀ ਦਿੱਤਾ ਜਾਵੇਗਾ ਤੇ ਜਿਹੜੀਆਂ ਉਹਨਾਂ ਦੀਆਂ ਰਜਿਸਟਰਡ ਗੱਡੀਆਂ ਨੇ, ਜਿਹੜੀਆਂ ਨੇ ਪਰਮਿਟ ਵਾਲੀਆਂ ਗੱਡੀਆਂ ਨੇ, ਉਹ ਪ੍ਰਸ਼ਾਸਨ ਦੇ ਦਫ਼ਤਰਾਂ ਦੇ ਅੱਗੇ ਜਿਹੜੀਆਂ ਨੇ ਖੜੀਆਂ ਕਰ ਦਿੱਤੀਆਂ ਜਾਣਗੀਆਂ। ਸੋ ਇਸ ਸਬੰਧ ਦੇ ਵਿੱਚ ਹੁਣ ਜਿਵੇਂ ਦੂਸਰੀ ਧਿਰ ਦੇ ਉੱਪਰ ਜਿਹੜੇ ਨੇ ਦੋਸ਼ ਲਗਾਏ ਗਏ ਨੇ, ਜਸਵੰਤ ਸਿੰਘ ਕਾਹਲੋਂ ਜੋ ਪਾੜਾ ਪਿੰਡ ਦੇ ਨਾਲ ਸੰਬੰਧਿਤ ਨੇ ਤੇ ਜੀਕੇਐਸ ਸਟੈਂਡ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਉੱਪਰ ਮਾਰ ਕਟਾਈ ਤੇ ਧੱਕੇਸ਼ਾਹੀ ਦੇ ਦੋਸ਼ ਲੱਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਉਹ ਆਪਣੇ ਪੱਖ ਦੇ ਵਿੱਚ ਕੀ ਕਹਿੰਦੇ ਨੇ ਤੇ ਪੁਲਿਸ ਦਾ ਇਸ ਸਬੰਧ ਦੇ ਵਿੱਚ ਕੀ ਕਹਿਣਾ। ਸੋ ਗੁਰਦਾਸਪੁਰ ਟੈਕਸੀ ਯੂਨੀਅਨ ਜਹਾਜ਼ ਚੌਂਕ ਤੋਂ ਜਿਵੇਂ ਪਿੰਡ ਪਾੜਾ ਨਾਲ ਸੰਬੰਧਿਤ ਨੇ ਬਿੱਲੂ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੋ ਉਹਨਾਂ ਦੇ ਉੱਪਰ ਜੋ ਦੋਸ਼ ਲੱਗੇ ਨੇ, ਜਿਵੇਂ ਪੀੜਤ ਨੇ ਜੇਰੇ ਇਲਾਜ ਦੋ ਤਿੰਨ ਨੌਜਵਾਨ ਨੇ ਹਸਪੀਟਲ ਦੇ ਵਿੱਚ, ਕਿ ਉਹਨਾਂ ਦੀ ਬੇਰਹਿਮੀ ਦੇ ਨਾਲ ਤੁਹਾਡੇ ਵੱਲੋਂ, ਤੁਹਾਡੇ ਪੂਰੇ ਗਰੁੱਪ ਵੱਲੋਂ ਜਿਹੜੀ ਆ ਮਾਰਕਟਾਈ ਕੀਤੀ ਗਈ ਆ। ਇੱਕ ਵੀਡੀਓ ਵੀ ਵਾਇਰਲ ਹੋਈ ਆ, ਉਹਦੇ ਵਿੱਚ ਜਿਹੜੇ ਆ ਕਈ ਜਿਹੜੇ ਤੁਹਾਡੇ ਹੈਗੇ ਨੇ ਟੈਕਸੀ ਯੂਨੀਅਨ ਨਾਲ ਸੰਬੰਧਿਤ, ਉਹਨਾਂ ਦੇ ਹੱਥਾਂ ਦੇ ਵਿੱਚ ਦਸਤੇ ਨੇ, ਬੇਸਬਾਲ ਨੇ। ਕੀ ਇਹ ਸਾਰਾ ਮਾਮਲਾ?
ਵੇਖੋ ਜੀ, ਇਹ ਜਿਹੜਾ ਪਹਿਲੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਸਾਡੀ ਖਬਰ ਲੈਣ ਆਏ ਹੋ। ਇਹ ਜਿਹੜਾ ਬੰਦਾ ਬ੍ਰਹਮਪੁਰ ਤੋਂ ਆ, ਇਹ ਬ੍ਰਹਮਪੁਰ ਗੱਡੀ ਚਲਾਉਂਦਾ ਵਾ। ਇਹ ਕੋਈ ਇਹਨਾਂ ਦੀ ਪਾਰਟੀ ਇਹਨਾਂ ਤੇ ਇਹੋ ਜਿਹੀ ਤਿਆਰ ਕੀਤੀ ਆ ਵੀ ਜਿਹੜਾ ਸਾਨੂੰ ਦਬਾਉਣਾ ਚਾਹੁੰਦੇ ਆ। ਇਹ ਅੱਜ ਅਸੀਂ ਰੋਜ਼ ਦੀ ਤਰ੍ਹਾਂ ਆਪਣੇ ਸਟੈਂਡ ਤੇ ਆਏ ਆ, ਬੰਦੇ ਵੀ ਪੰਜੀ ਬੈਠੇ ਜਿੱਦਾਂ ਆਪਾਂ ਅੱਗੇ ਬੈਠੇ ਹੁੰਦੇ ਆ ਜੀ ਕਾਫੀ ਦੇਰ ਦੇਰ ਤੋਂ। ਇਹਨਾਂ ਇੱਕ ਟੈਂਪੂ ਟਰੈਵਲ, ਦੋ ਗੱਡੀਆਂ, ਕੋ ਮੋਟਰਸਾਈਕਲ ਤੇ ਬੇਸਬਾਲ ਦਸਤੇ ਉਹਨਾਂ ਨਾਲ ਆ ਕੇ ਇਹਨਾਂ ਨੇ ਉੱਥੇ ਗੱਡੀ ਲਾ ਕੇ, ਇਹਨਾਂ ਦਾ ਮਕਸਦ ਆ ਵੀ ਤੁਹਾਡੇ ਸਟੈਂਡ ਤੇ ਅਸੀਂ ਗੱਡੀ ਲਾਉਣੀ ਹੈ ਜੀ। ਸਾਡੇ ਕੋਲ ਥੋੜ੍ਹੀਆਂ ਤੀਹ ਪੈਂਤੀ ਗੱਡੀਆਂ ਅਸੀਂ ਇੰਨੇ ਕਰਨਾ ਅਸੀਂ, ਸਾਡੇ ਕੋਲ ਨਹੀਂ ਜਗ੍ਹਾ। ਅਸੀਂ ਕਿਹਾ ਵੀ ਤੂੰ ਬ੍ਰਹਮਪੁਰਾ ਬ੍ਰਹਮਪੁਰ ਰਹਿ ਤੂੰ। ਇਹਨੇ ਰਾਤ ਮੈਨੂੰ ਇੱਕ ਤੁਹਾਨੂੰ ਆਡੀਓ ਵੀ ਦੇ, ਇਹਦੀ ਆਡੀਓ ਵੀ ਦੇ ਦਾਂਗਾ, ਇਹਦੀ ਰਿਕਾਰਡਿੰਗ ਵੀ ਦੇ ਦਾਂਗਾ। ਇਹਨੇ ਰਾਤ ਮੈਨੂੰ ਗਾਲਾਂ ਵੀ ਕੱਢੀਆਂ ਨੇ ਔਰ ਇਹਨੇ ਧਮਕੀ ਦਿੱਤੀ ਹੈ, ਮੈਂ ਸਵੇਰੇ ਸਾਢੇ ਨੌ ਵਜੇ ਆ ਰਿਹਾ ਵਾਂ ਤੇ ਤੈਨੂੰ ਮੈਂ ਜਾ ਦੱਸੂ ਕਿੱਦਾਂ ਸਟੈਂਡ ਤੇ ਗੱਡੀ ਲੱਗਦੀ ਆ। ਬਸ ਸਾਨੂੰ ਤੇ ਪਤਾ ਹੀ ਨਹੀਂ, ਇਹਨਾਂ ਆਉਂਦੇ ਹੀ ਉੱਥੇ ਗੱਡੀ ਲਾ ਕੇ ਤੇ ਆ ਕੇ ਸਾਡੇ ਹਮਲਾ ਕਰਤਾ। ਉਹ ਜਿਹੜੇ ਸਾਨੂੰ ਤੇ ਪਤਾ ਹੀ ਨਹੀਂ, ਉਹਦੇ ਦਸਤੇ ਦੁਸਤੇ ਜਿਹੜੇ ਇਹਨਾਂ ਨੇ ਕੱਢੇ ਆ, ਉਹੀ ਪਤਾ ਨਹੀਂ ਆ ਵਿੱਚ ਕੁਝ ਬੰਦੇ ਰਾਹਗੀਰ ਸੀਗੇ। ਆਹ ਵੇਖੋ ਸਾਡੇ ਵੱਜੇ ਇੱਕ ਆਹ ਸਾਡੇ ਮੁੰਡੇ ਦੇ ਇਹਦੇ ਵੱਜੇ ਆ। ਸਾਨੂੰ ਤੇ ਪਤਾ ਨਹੀਂ ਲੱਗਾ, ਅਸੀਂ ਤਾਂ ਸੋ- ਆਪਣੇ ਧਿਆਨ ਬੈਠੇ ਆ, ਇਹ ਆ ਕੇ ਤੇ ਬਹਿ ਗਏ ਆ। ਬਾਕੀ ਇੱਥੇ ਕੋਈ ਇਹੋ ਜਿਹਾ ਮੁੱਦਾ ਨਹੀਂ ਆ, ਕਿਸੇ ਯੂਨੀਅਨ ਦਾ ਨਹੀਂ ਆ, ਕੋਈ ਗੱਲ ਨਹੀਂ ਬਾਤ ਨਹੀਂ। ਤੇ ਸਾਡੇ ਹੋਰ ਮੁੰਡਿਆਂ ਦੇ ਸੱਟਾਂ ਸੁੱਟਾਂ ਲੱਗੀਆਂ, ਕੁਛ ਡਾਊਨ ਵਾਲਿਆਂ ਦੇ ਲੱਗੀਆਂ। ਇਹ ਬਹੁਤ ਜ਼ੋਰ ਨਾਲ ਪਏ ਆ, ਬਹੁਤ ਜਾਣੇ ਸੀਗੇ।
ਸੋ ਉਹਨਾਂ ਵੱਲੋਂ ਇਹ ਵੀ ਦੋਸ਼ ਲਗਾਏ ਗਏ ਨੇ, ਜਿਵੇਂ ਤੁਸੀਂ ਬੌਬੀ ਦੀ ਗੱਲ ਕੀਤੀ ਬ੍ਰਹਮਪੁਰ ਨਾਲ ਬੌਬੀ ਸੰਬੰਧਿਤ ਹੈ, ਉਹਨਾਂ ਦੀ ਆਡੀਓ ਵਾਇਰਲ ਹੋਈ ਆ ਤੇ ਉਹ ਜਿਹੜੀ ਆ ਆਡੀਓ ਉਹੀ ਲੜਾਈ ਦੀ ਜੜ ਬਣੀ ਆ।
ਹਾਂਜੀ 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 ਹਾਂਜੀ
ਉਹਨਾਂ ਨੇ ਦੋਸ਼ ਇਹ ਵੀ ਲਗਾਏ ਨੇ ਕਿ ਪ੍ਰਾਈਵੇਟ ਕੁਝ ਗੱਡੀਆਂ ਨੇ ਜਿਨ੍ਹਾਂ ਤੋਂ ਪੰਜ ਪੰਜ ਹਜ਼ਾਰ ਰੁਪਇਆ ਤੁਹਾਡੇ ਵੱਲੋਂ ਉਗਰਾਹਿਆ ਜਾਂਦਾ।
ਜੀ। ਕੋਈ ਨਹੀਂ ਜੀ, ਅਸੀਂ ਤਾਂ ਤੁਸੀਂ ਸਾਰੇ ਸਟੈਂਡਾਂ ਤੋਂ ਕਵਰ ਕਰ ਲਓ ਪ੍ਰਾਈਵੇਟ ਗੱਡੀਆਂ ਵਾਲੇ ਕੋ, ਜੇ ਇੱਕ ਵੀ ਤੁਹਾਨੂੰ ਕਹਿ ਦੇ ਵੀ ਅਸੀਂ ਦਸ ਰੁਪਏ ਵੀ ਕਦੀ ਲਏ ਆ, ਇਹੋ ਜਿਹਾ ਕੋਈ ਮੁੱਦਾ ਨਹੀਂ ਗਾ ਜੀ।
ਜੀ।
ਸਿਰਫ ਸਾਡੀ ਉਹੀ ਮਾੜੇ ਮੋਟਾ ਜਦੋਂ ਅਸੀਂ ਲੰਗਰ ਲਾਉਂਦੇ ਹਾਂ, ਉਹ ਅਸੀਂ ਗਰਾਈ ਸੌ ਹਜ਼ਾਰ ਪੰਜ ਸੌ ਕਿਸੇ ਦੀ ਸਰਦਾ ਜਿੰਨੀ ਮਰਜ਼ੀ ਦੇ।
ਮੈਂ ਬੋਲਾਂ?
ਬਾਕੀ ਸਾਡੇ ਜਨਰਲ ਸਕੱਤਰ ਸਾਹਿਬ ਇਹਨਾਂ ਨਾਲ ਗੱਲ ਕਰ ਲਓ।
ਸੋ ਜਿਵੇਂ ਬੌਬੀ ਜੋ ਬ੍ਰਹਮਪੁਰ ਦੇ ਨਾਲ ਸੰਬੰਧਿਤ ਆ, ਤੋ ਤੁਹਾਡਾ ਕਹਿਣਾ ਕਿ ਉਹ ਇਸ ਸਟੈਂਡ ਨੂੰ ਬਿਲੋਂਗ ਨਹੀਂ ਕਰਦੇ ਤੇ ਧੱਕੇਸ਼ਾਹੀ ਨਾਲ ਗੱਡੀ ਲਾਉਂਦੇ।
ਨਹੀਂ ਜੀ, ਧੱਕੇ ਸਹੀ।
ਉਹ ਕਹਿੰਦੇ ਸਾਡੀ ਗੱਡੀ ਟੈਕਸੀ ਪਾਸ ਜਾਂ ਪਾਸ ਹੈਗੀ ਰਜਿਸਟਰਡ ਆ, ਅਸੀਂ ਕਿਤੇ ਵੀ ਲਾ ਸਕਦੇ ਹਾਂ।
ਵੇਖੋ ਜੀ, ਸਾਡੇ Gurdaspur taxi service association registered zero number zero ਤਿੰਨ ਸੌ ਛਿਹੱਤਰ ਨੰਬਰ ਆ, ਬਿਲਕੁਲ ਰਜਿਸਟਰਡ ਆ। ਇਹ 'ਚ ਅਸੀਂ ਕਮਰਸ਼ੀਅਲ ਗੱਡੀਆਂ ਵਾਲੇ ਵੀ ਆ ਤੇ ਪ੍ਰਾਈਵੇਟ ਗੱਡੀਆਂ। ਜਿਹੜੇ ਪ੍ਰਾਈਵੇਟ ਜਦੋਂ ਦਾ ਦੇਸ਼ ਆਜ਼ਾਦ ਆ ਉਦੋਂ ਦਾ ਕੰਮ ਕਰਦੀਆਂ ਨੇ, ਇਹ ਸ਼ਹਿਰ 'ਚ ਕੰਮ ਕਰ ਰਹੇ ਨੇ ਪ੍ਰਾਈਵੇਟ। ਹੁਣ ਪਰਮਿਟ ਵਾਲੇ ਆ, ਸਾਡੇ ਵੀ ਪੰਜਾਹ ਪਰਸੈਂਟ ਜਿਹੜੇ ਅਸੀਂ ਪਰਮਿਟ ਵਾਲੇ ਆ। ਮੇਰੇ ਕੋਲ ਪਰਮਿਟ ਟੈਕਸੀਆਂ ਨੇ, ਇਹ ਪ੍ਰਧਾਨ ਹੋਣਾ ਕੋਲ ਪਰਮਿਟ ਟੈਕਸੀਆਂ ਨੇ, ਆ ਫੌਜੀ ਸਾਹਿਬ ਕੋਲ ਪਰਮਿਟ ਟੈਕਸੀਆਂ ਨੇ, ਆ ਸ਼ਰਮਾ ਜੀ ਕੋਲ ਪੰਜੇ ਹੀ ਪਰਮਿਟ ਟੈਕਸੀ ਨੇ, ਸਾਡੇ ਕੋਲ ਕਮਰਸ਼ੀਅਲ ਟੈਕਸੀਆਂ ਨੇ। ਹੁਣ ਪ੍ਰਾਈਵੇਟ ਵੀਰ ਜਿਹੜੇ ਕੰਮ ਕਰਦੇ ਨੇ, ਸੱਤਰ ਪੰਜਾਹ ਸਾਲ ਹੋ ਗਏ ਨੇ ਉਹਨਾਂ ਨੂੰ ਇੱਥੇ ਕੰਮ ਕਰਦਿਆਂ ਨੇ, ਚਾਲੀ ਸਾਲ ਹੋ ਗਏ ਨੇ ਉਹਨਾਂ ਨੂੰ। ਅਸੀਂ ਆਪਣਾ ਰੁਜ਼ਗਾਰ ਨੇ, ਆਪਣਾ ਪਰਿਵਾਰ ਪਾਲਦੇ ਨੇ, ਅਸੀਂ ਉਹਨਾਂ ਨੂੰ ਕਿੱਥੇ ਕੱਢ ਦਈਏ?
ਸੋ ਉਹਨਾਂ ਨੂੰ ਅਸੀਂ ਨਾਲ ਲੈ ਲੈ ਕੇ ਨਾਲ ਚੱਲੇ ਹਾਂ। ਰੇਟ ਲਿਸਟ ਇੱਕ ਬਣਾਈ ਸੀ ਯੂਨੀਅਨ ਵੱਲੋਂ ਕਿ ਸਰ ਜੇ ਪ੍ਰਾਈਵੇਟ ਤੁਸੀਂ ਕੰਮ ਕਰਨਾ ਤੇ ਸਾਡੇ ਨਾਲ ਆਹ ਰੇਟਾਂ 'ਤੇ ਚੱਲੋ, ਕਮਰਸ਼ੀਅਲ ਗੱਡੀਆਂ ਦੇ ਆਹ ਰੇਟ ਨੇ। ਇਹ ਜਿਹੜਾ ਬੋਬੀ ਆ, ਇਹ ਤਾਂ ਕੰਮ ਕਰਦਾ ਬ੍ਰਹਮਪੁਰ, ਇਹਦਾ ਕੋਈ ਗੁਰਦਾਸਪੁਰ ਤੁੱਕ ਨਹੀਂਗਾ। ਹਾਂ, ਦੂਜਾ ਇੱਕ ਰਿੰਕੂ ਉਹਦੇ ਨਾਲ ਆ, ਉਹ ਉਹਦੀ ਗੱਡੀ ਜਾਂ ਇੱਥੇ ਲੱਗਦੀ ਆ ਦਸ਼ਮੇਸ਼ ਟੈਕਸੀ ਸਟੈਂਡ ਤੇ, ਉਹਦੇ ਨਾਲ ਕੋਈ ਰੌਲਾ ਨਹੀਂ। ਉਹ ਸਗੋਂ ਬੰਦੇ ਉਲਟ ਲੈ ਕੇ ਵੀ ਮੈਂ ਧੱਕੇ ਨਾਲ ਤੁਹਾਡੇ ਸਟੈਂਡ ਤੇ ਗੱਡੀ ਲਾਉਣੀ ਆ। ਅਸੀਂ ਕਿਹਾ ਭਾਜੀ ਪਰਮਿਟ ਵਾਲੀ ਗੱਡੀ ਆ ਤੇ ਉੱਥੇ ਵੀ ਸਟੈਂਡ ਆ, ਉੱਥੇ ਤੂੰ ਪਰਮਿਟ ਵਾਲੀ ਲਾ ਸਕਦਾ, ਇੱਥੇ ਅੱਗੇ ਵੀ ਪਰਮਿਟ ਵਾਲੀ ਹੈਗੀਆਂ, ਇੱਥੇ ਕਿਹੜੀਆਂ ਪ੍ਰਾਈਵੇਟ ਲੱਗੀਆਂ, ਇੱਥੇ ਵੀ ਪਰਮਿਟ ਵਾਲੀਆਂ ਲੱਗੀਆਂ ਨੇ, ਅਸੀਂ ਵੀ ਸਰਕਾਰ ਨੂੰ ਟੈਕਸ ਦਿੰਦੇ ਆ। ਤੇ ਇਹ ਉਲਟ ਸੀਨਾ ਜੋੜੀ ਕਰਕੇ ਧੱਕੇ ਨਾਲ ਆ, ਤੁਸੀਂ ਵੇਖਿਓ ਵੀਡੀਓ ਵਾਇਰਲ ਸਾਡੇ ਕੋਲ ਹੈਗੀ ਆ, ਇਹਨੇ ਆਈਡੀਓ ਧੱਕੇ ਨਾਲ ਪਾਈ ਵੀ ਮੈਂ ਪਰਸੋਂ ਬੰਦੇ ਲੈ ਕੇ ਤੁਹਾਡਾ ਮੈਂ ਵੰਗ ਵਰੇਲ ਕੱਢ ਦੇਣੇ ਆ, ਤੁਹਾਡੇ ਉਹ ਕਰ ਦੇਣੇ ਆ। ਸਗੋਂ ਜਿਹੜੇ ਆ ਜਿਹੜੇ ਦਸਤਿਆਂ ਦੀ ਗੱਲ ਹੋਈ, ਵੀਡੀਓ ਹੋਈ ਆ, ਇਹਨਾਂ ਦੇ ਦਸਤੇ ਬੰਦੇ ਨੇ ਵਿੱਚ ਹੀ। ਅਸੀਂ ਤਾਂ ਆਹ ਵੇਖਣ ਦੇ ਵੀ ਅਣਪਛਾਤੇ ਬੰਦੇ ਵੀਹ ਪੰਦਰਾਂ ਵੀਹ ਬੰਦੇ ਕਿੱਥੋਂ ਆ ਗਏ ਆ। ਉਹ ਸਾਡੇ ਟੈਕਸੀ ਵਾਲੇ ਤੇ ਵਿਚਾਰੇ ਵੇਖ ਲਓ ਤੁਸੀਂ ਖਾਲੀ ਹੱਥ ਖਲੋਤੇ ਨੇ ਵਿੱਚ ਕਈ, ਸਾਡੇ ਬੰਦਿਆਂ ਦੀਆਂ ਪੱਗਾਂ ਲੱਥੀਆਂ ਨੇ, ਸਾਡੇ ਉਹ ਬਾਜਵਾ ਸਾਹਿਬ ਸਰਦਾਰ ਨੇ ਉਹਨਾਂ ਦੀ ਪੱਗ ਲੱਥੀ ਆ, ਆਹ ਸਾਡੇ ਪ੍ਰਧਾਨ ਨੇ, ਇਹਨਾਂ ਦੇ ਵੇਖੋ ਕੀ ਹਾਲ ਹੋਇਆ, ਇਹਨਾਂ ਦੇ ਡੰਗ ਡਾਂਡਾਂ ਵੱਜੀਆਂ ਨੇ।
ਅੰਮ੍ਰਿਤਧਾਰੀ ਆ।
ਅਸੀਂ ਤਾਂ ਸਗੋਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਸਾਡੇ ਅਸੀਂ ਤੇ ਚਾਲੀ ਪੰਤਾਲੀ ਸਾਲ ਹੋ ਗਏ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ, ਅੱਜ ਤੱਕ ਤਿੰਨ ਸਟੈਂਡਾਂ ਤੋਂ ਕੋਈ ਵੀ ਕਿਸੇ ਲੜਾਈ ਨਹੀਂ ਹੋਈ। ਅੱਜ ਇਹ ਬ੍ਰਹਮਪੁਰ ਉੱਠ ਕੇ ਪੰਦਰਾਂ ਕਿਲੋਮੀਟਰ ਆਣ ਕੇ ਇਹਦੀ ਕੋਈ ਤੁੱਕ ਨਹੀਂ ਬਣਦੀ, ਉਲਟਾ ਸਾਨੂੰ ਧਮਕੀਆਂ ਦੇ ਕੇ ਉਲਟਾ ਪੰਦਰਾਂ ਵੀਹ ਬੰਦੇ ਅਣਪਛਾਤੇ ਲੈ ਕੇ ਸਾਡੇ ਤੇ ਹਮਲਾ ਕਰੇ ਔਰ ਉਲਟਾ ਸਾਡੇ ਤੇ ਆਪ ਹੀ ਤੋੜ ਸੱਟਾਂ ਲਾ ਕੇ ਦਾਖਲ ਹੋ ਗਏ ਨੇ ਉੱਥੇ ਹਸਪਤਾਲ, ਤਿੰਨ ਚਾਰ ਜਾਣੇ ਆਪ ਹੀ ਸੱਟਾਂ ਲਾ ਕੇ ਐਵੇਂ ਉੱਥੇ ਦਾਖਲ ਹੋ ਗਏ ਨੇ। ਤੇ ਉਲਟਾ ਇਹ ਇੱਕ ਨਾਲ ਹੀ ਆਪਣੇ ਆਜ਼ਾਦ ਪੰਜਾਬ ਪੰਜਾਬ ਦੀ ਯੂਨੀਅਨ ਆਜ਼ਾਦ ਟੈਕਸੀ ਉਹਦਾ ਨਾਮ ਵਰਤ ਕੇ ਇਹ ਸਾਨੂੰ ਗੁੰਮਰਾਹ ਕਰ ਰਹੇ ਨੇ। ਔਰ ਮੈਂ ਸਰੇਆਮ ਇੱਥੋਂ ਜਨਰਲ ਸਕੱਤਰ ਹਾਂ gurdaspur ਟੈਕਸੀ ਸਰਵਿਸ ਐਸੋਸੀਏਸ਼ਨ ਦਾ। ਮੈਂ ਆਜ਼ਾਦ ਟੈਕਸੀ ਯੂਨੀਅਨ ਦੇ ਜਿੰਨੇ ਉਹ ਚੰਗਾ ਕੰਮ ਕਰਦੇ ਪੰਜਾਬ ਵਾਸਤੇ, ਸਾਡੀ ਉਹਨਾਂ ਨਾਲ ਕੋਈ ਲੇਖਾ ਦੋਖਾ ਨਹੀਂ ਗਾ। ਅਸੀਂ ਉਹਨਾਂ ਦੇ ਧਰਨਿਆਂ 'ਤੇ ਵੀ ਜਾਂਦੇ ਰਹੇ ਹਾਂ, ਉਹਨਾਂ ਦੀ ਸਪੋਰਟ 'ਤੇ ਵੀ ਜਾਂਦੇ ਰਹੇ ਹਾਂ। ਮੇਰੀ ਬੇਨਤੀ ਪੁਰਜ ਰਿਹਾ ਪ੍ਰਧਾਨ ਆਜ਼ਾਦ ਟੈਕਸੀ ਯੂਨੀਅਨ ਨੂੰ ਵੀ ਇਹ ਬੰਦੇ ਜਿਹੜੇ ਦੋ ਨੇ, ਇੱਕ ਰਿੰਕੂ ਤੇ ਇੱਕ ਬੋਬੀ, ਇਹ ਗੁੰਮਰਾਹ ਕਰ ਰਹੇ ਨੇ। ਤੇ ਕੋਈ ਆਜ਼ਾਦ ਟੈਕਸੀ ਤੁਹਾਡਾ ਰੌਲਾ ਨਹੀਂਗਾ, ਕੋਈ ਪ੍ਰਾਈਵੇਟ ਟੈਕਸੀ ਦਾ ਰੌਲਾ ਨਹੀਂਗਾ। ਰੌਲਾ ਸਿਰਫ ਇਹੀ ਆ ਵੀ ਇਹ ਧਮਕੀ ਦੇ ਕੇ ਜ਼ੋਰ ਨਾਲ ਇੱਥੇ ਗੱਡੀ ਲਾਉਣਾ ਚਾਹੁੰਦਾ ਸੀ। ਉਹ ਜਿਹੜੀ ਗੱਡੀਆਂ ਸਟੈਂਡ ਤੇ ਬੰਦੇ ਨਹੀਂ ਮੰਨਦੇ ਵੀ ਤੀਹ ਪੈਂਤੀ ਅੱਗੇ ਗੱਡੀਆਂ, ਬੇਰੁਜ਼ਗਾਰੀ ਸਾਰੇ ਹੈਗੇ ਆ, ਕੰਮ ਅੱਗੇ ਆ ਨਹੀਂਗਾ, ਮੰਦੇ ਚੱਲਣ ਦੇ ਨੇ। ਉਹੀ ਸਾਰੀ ਬੇਨਤੀ ਆ, ਉਸ ਤੋਂ ਸਾਰਾ ਇਹ ਝਗੜਾ ਹੋਇਆ ਵਾ। ਉਹ ਆਖੋ ਤਾਂ ਤੁਹਾਨੂੰ ਇਹਦੀ ਆਡੀਓ ਵੀ ਦੇ ਦਾਂਗੇ ਜਿਹੜੀਆਂ ਧਮਕੀਆਂ ਸਾਨੂੰ ਦਿੱਤੀਆਂ ਜੀ।
ਸੋ ਰਿੰਕੂ ਜੋ ਦਸ਼ਮੇਸ਼ ਟੈਕਸੀ ਸਟੈਂਡ ਵਾਲਾ, ਉਹਨਾਂ ਦਾ ਕਹਿਣਾ ਕਿ ਜਿਵੇਂ ਅੱਜ ਉਹਨਾਂ ਨੂੰ ਕੁਟਾਪਾ ਚਾੜਿਆ ਗਿਆ, ਇਹ ਤੋਂ ਪਹਿਲਾਂ ਵੀ ਉਹਨਾਂ ਦੇ ਡਰਾਈਵਰ ਨੂੰ ਚਪੇੜਾਂ ਮਾਰੀਆਂ ਗਈਆਂ ਤੇ ਵੱਖੋ ਵੱਖ ਸਮੇਂ 'ਚ ਤਿੰਨ ਚਾਰ ਵਾਰੀ ਉਹਨਾਂ ਦੇ ਬੰਦੇ ਜਿਹੜੇ ਨੇ ਉਹ ਤੁਹਾਡੇ ਵੱਲੋਂ ਕੁੱਟੇ ਗਏ ਨੇ।
ਕੋਈ ਬੰਦਾ ਸਬੂਤ ਲੈ, ਕੋਈ ਇਹ ਬੇਤੁਕੇ ਇਲਜ਼ਾਮ ਲਾਉਣ ਵਾਲੀ ਗੱਲ ਆ। ਹਾਂ, ਉਹਦੇ ਡਰਾਈਵਰ ਨੂੰ ਕਿਸੇ ਨੇ ਨਹੀਂ ਕੁੱਟਿਆ। ਉਹਦਾ ਡਰਾਈਵਰ ਜਦੋਂ ਰਿੰਕੂ ਦਸ਼ਮੇਸ਼ ਟੈਕਸੀ ਸਟੈਂਡ ਤੇ ਗੱਡੀਆਂ ਲਾਉਂਦਾ, ਉਹਦਾ ਫਰਜ਼ ਬਣਦਾ ਉੱਥੇ ਇੱਕ ਟੈਕਸੀ ਆਪਣੀਆਂ ਪੰਜੇ ਉੱਥੇ ਲਾਵੇ, ਕੋਈ ਡੱਕਦਾ ਥੋੜ੍ਹੀ ਉਹਨੂੰ, ਕੋਈ ਨਹੀਂ ਡੱਕਦਾ। ਹੁਣ ਉਹ ਦੂਸਰੇ ਸਟੈਂਡ ਤੇ ਜਾ ਕੇ ਟੈਕਸੀ ਲਾਉਂਦਾ, ਉਹ ਦੂਸਰੇ ਬੰਦੇ ਇਤਰਾਜ਼ ਕਰਦੇ ਨੇ। ਅੱਜ ਮੈਂ ਮੇਰਾ ਜਹਾਜ਼ ਚੌਂਕ ਆ, ਮੈਂ ਕੱਲ੍ਹ ਨੂੰ ਉੱਥੇ ਡਾਕਖਾਨੇ ਚੌਂਕ 'ਚ ਗੱਡੀਆਂ ਲਾਵਾਂਗੇ ਤਾਂ ਮੈਨੂੰ ਨਹੀਂ ਲਾਉਣ ਦੇਣਗੇ।
ਤੁਹਾਡਾ ਮਤਲਬ ਮੁੱਕਦੀ ਗੱਲ ਕਿ ਜਿਹੜੀ ਆਡੀਓ ਵਾਇਰਲ ਕੀਤੀ ਗਈ ਆ ਬੋਬੀ ਵੱਲੋਂ, ਲੜਾਈ ਦੀ ਪੁਆੜੇ ਦੀ ਜੜ ਉਹੀ ਮੰਨੀ।
ਪਰ ਉਹੀ ਆ ਜੀ, ਬਸ ਉਹਦੀ ਲੜਾਈ ਆ। ਉਹਨੇ ਬੰਦੇ ਸਾਰੇ ਲੈ ਕੇ ਇੱਥੇ ਪਿਆ ਵਾ, ਉਹਨੇ ਆਪਣੇ ਨਾਲ ਰਿੰਕੂ ਨੂੰ, ਜਿਹੜੇ ਹੋਰ ਵੀ ਬੰਦੇ ਨਾਲ ਲੈ ਕੇ ਇੱਥੇ ਪਏ, ਸਾਨੂੰ ਪਤਾ ਨਹੀਂ।
ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਕਿ ਇੱਕ ਆਡੀਓ ਜਿਹੜੀ ਬਿੱਲੂ ਵੀਰ ਨੇ ਜਿਹੜੇ ਤੁਹਾਡੇ, ਇਹਨਾਂ ਵੱਲੋਂ ਵੀ ਕੋਈ ਪਾਈ ਗਈ ਆ।
ਨਾ ਜੀ, ਬਿੱਲੂ ਨੂੰ ਸਗੋਂ ਉਲਟ ਤੁਸੀਂ ਤੁਸੀਂ ਇਹ ਤੋਂ ਕਢਾ ਸਕਦੇ ਹੋ, ਅੱਜ ਕੱਲ੍ਹ ਫੋਨਾਂ ਤੇ ਸਾਰੀ ਸੋਸ਼ਲ ਮੀਡੀਆ ਕਢਾ ਸਕਦੇ ਹੋ ਕਿਹਨੇ ਫੋਨ ਕੀਤਾ।
ਸਾਬਤ ਕਰ ਦੱਸ ਦਿਨ ਨੂੰ ਸਾਬਤ ਕਰ ਦੇਣ।
ਉਹਨੇ ਫੋਨ ਕੀਤਾ ਬਿੱਲੂ ਨੂੰ ਜੀ, ਵੰਗਾਰਿਆ ਬਿੱਲੂ ਨੂੰ ਫੋਨ, ਸਾਡੇ ਕੋਲ ਰਿਕਾਰਡ ਹੀ ਹੋਆ ਬਿੱਲੂ ਨੂੰ ਉਹਨੇ ਫੋਨ।
ਠੀਕ ਹੈ ਜੀ, ਵੰਗਾਰਿਆ ਗਿਆ। ਸੋ ਸੋ gurdaspur ਟੈਕਸੀ ਯੂਨੀਅਨ ਦੇ ਆਗੂਆਂ ਦਾ ਕਹਿਣਾ ਕਿ ਜੋ ਬੋਵੀ ਹੈ ਬ੍ਰਹਮਪੁਰ ਦੇ ਨਾਲ ਸੰਬੰਧਿਤ, ਉਹਦਾ ਕੋਈ ਵੀ ਤਾਲਮੇਲ ਜਿਹੜਾ ਵਾ ਜਹਾਜ਼ ਚੌਂਕ ਜਾਂ ਜੀਕੇਐਸ ਜਾਂ ਜਿਹੜੇ ਹੋਰ ਸਟੈਂਡ ਨੇ ਗੁਰਦਾਸਪੁਰ ਸ਼ਹਿਰ ਦੇ ਨਾਲ ਸੰਬੰਧਿਤ, ਉਹ ਕੋਈ ਵੀ ਉਹਦਾ ਕੋਈ ਸੰਬੰਧ ਨਹੀਂ ਆ। ਸੋ ਉਹਨਾਂ ਵੱਲੋਂ ਇੱਕ ਆਡੀਓ ਜਿਹੜੀ ਆ ਉਹ ਵਾਇਰਲ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਵਲ ਵਲਿੰਗ ਕੱਢਣ ਦੀ ਜਿਹੜੀ ਆ ਗੱਲ ਕਹੀ ਗਈ ਆ, ਵੰਗਾਰਿਆ ਗਿਆ, ਜਿਹੜੀ ਕਿ ਲੜਾਈ ਲੜਾਈ ਦਾ ਜਿਹੜਾ ਮੁੱਖ ਕਾਰਨ ਬਣਿਆ। ਇਸ ਨੂੰ ਲੈ ਕੇ ਜਿਵੇਂ ਦੂਸ਼ਣਬਾਜ਼ੀ ਦੋਵਾਂ ਧਿਰਾਂ ਵੱਲੋਂ ਇੱਕ ਦੂਸਰੇ ਉੱਪਰ ਕੀਤੀ ਜਾ ਰਹੀ ਹੈ। ਸੋ ਜੋ ਥਾਣਾ ਮੁਖੀ ਨੇ ਸਿਟੀ ਦੇ, ਉਹਨਾਂ ਨਾਲ ਗੱਲਬਾਤ ਨਿਰਲੇਪ ਟੀਵੀ ਦੀ ਹੋਈ ਹੈ ਪੱਤਰਕਾਰਾਂ ਦੀ। ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਸ਼ਿਕਾਇਤਾਂ ਜਿਹੜੀਆਂ ਨੇ ਮਿਲ ਚੁੱਕੀਆਂ ਨੇ। ਜੋ ਵੀ ਮੈਡੀਕਲ ਰਿਪੋਰਟਾਂ ਹੋਣਗੀਆਂ, ਮੈਡੀਕਲ ਰਿਪੋਰਟਾਂ ਦੇ ਵਿਭਾਗ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਉਹ ਕਰ ਦਿੱਤੀ ਜਾਵੇਗੀ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।